ਕੂੜ ਦੀਆਂ ਕੰਧਾਂ ਢਹਿੰਦੀਆਂ, ਜਦੋਂ ਉੱਠਦੀਆਂ ਕਾਮੇ ਦੀਆਂ ਬਾਹਵਾਂ ਬਈ। ਚਾਨਣਾਂ ਦਾ ਨੂਰ ਨਿੱਖਰੇ, ਜਦੋਂ ਸੱਚ ਦੀਆਂ ਵਗਣ ਹਵਾਵਾਂ ਓਏ, ਕੂੜ ਦੀਆਂ ਕੰਧਾਂ ਢਹਿੰਦੀਆਂ। ਲੋਕਾਂ ਦੀਆਂ ਆਸਾਂ ਜਦੋਂ ਜਾਂਦੀਆਂ ਤੁਆਖੀਆਂ, ਲੈਂਦੀਆਂ ਜਨਮ ਆ ਕੇ ਜੱਗ ਤੇ ਕ੍ਰਾਂਤੀਆਂ। ਜਦੋਂ ਸੂਰਮੇ ਜੰਮਦੀਆਂ ਮਾਵਾਂ ਬਈ, ਉੱਠਦੀਆਂ ਕਾਮੇ ਦੀਆਂ ਬਾਹਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਕਿਰਤੀ ਦੀ ਲੁੱਟ ਨਾਲ ਮਹਿਲ ਉਸਾਰ ਕੇ, ਮੀਸਣੀਆਂ ਹਾਸੀਆਂ ਹੱਸਣ ਹੰਕਾਰ ਕੇ, ਖੋਹ ਲੈਂਦੇ ਨੇ ਗਰੀਬਾਂ ਕੋਲੋਂ ਥਾਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਸੁਰਖ ਸਵੇਰਿਆਂ ਦੀਆਂ ਵਗਣ ਹਨੇਰੀਆਂ, ਕਪਟ ਨੇ ਉੱਡ ਜਾਂਦੇ ਲੱਗਣ ਨਾ ਦੇਰੀਆਂ। ਲੈ ਜਾਂਦੀਆਂ ਨੇ ਗਲਾਂ ਚੋਂ ਬਲਾਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਜਦੋਂ ਉੱਠਦੀਆਂ ਕਾਮੇ ਦੀਆਂ ਬਾਹਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਧਰਮਾਂ ਦੇ ਨਾਂ ਉੱਤੇ ਪੈਂਦੀਆਂ ਨੇ ਡੰਡੀਆਂ, ਧਰਮੀ ਦਲਾਲਾਂ ਦੀਆਂ ਸੋਂਹਦੀਆਂ ਨੇ ਮੰਡੀਆਂ। ਜਦੋਂ ਫੜਦੇ ਜਨੂੰਨੀ ਹੁੰਦੇ ਰਾਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਪਾਉਂਦੇ ਨੇ ਧਨਾਢਾਂ ਨਾਲ ਸ਼ਾਸਕ ਵੀ ਯਾਰੀਆਂ, ਗੋਲਕਾਂ ਖਜ਼ਾਨੇ ਦੋਵੇਂ ਲੱਗਣ ਪਿਆਰੀਆਂ, ਗੋਲਕਾਂ ਖਜ਼ਾਨੇ ਦੋਵੇਂ ਲੱਗਣ ਪਿਆਰੀਆਂ। ਖੋਹ ਕੇ ਲੋਕਾਂ ਕੋਲੋਂ ਆਪ ਕੱਲਾ ਖਾਵਾਂ ਬਈ, ਖੋਹ ਕੇ ਲੋਕਾਂ ਕੋਲੋਂ ਆਪ ਕੱਲਾ ਖਾਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਛੋਹੰਦਾ ਅਸਮਾਨੀ ਜਦੋਂ ਏਕਾ ਅਸਮਾਨਾਂ ਨੂੰ, ਛੋਹੰਦਾ ਅਸਮਾਨੀ ਜਦੋਂ ਏਕਾ ਅਸਮਾਨਾਂ ਨੂੰ, ਰੋਕ ਨਾ ਕੋਈ ਸਕਦਾ ਲੋਕਾਂ ਦੇ ਤੂਫਾਨਾਂ ਨੂੰ, ਰੋਕ ਨਾ ਕੋਈ ਸਕਦਾ ਲੋਕਾਂ ਦੇ ਤੂਫਾਨਾਂ ਨੂੰ। ਮਹਿਕ ਜਾਂਦੀਆਂ ਕਿਸ਼ਨਗੜ੍ਹ ਛਾਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ। ਜਦੋਂ ਉੱਠਦੀਆਂ ਕਾਮੇ ਦੀਆਂ ਬਾਹਵਾਂ ਬਈ, ਕੂੜ ਦੀਆਂ ਕੰਧਾਂ ਢਹਿੰਦੀਆਂ।